ਉਹ ਇੱਕ ਹੀ ਸਾਰਿਆਂ ਦੇ ਵਿੱਚ ਵਿਰਾਜਮਾਨ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕੇ ਹੋ ਪੁਕਾਰ। ਰੱਬ ਦੇ ਪਿਆਰਿਆਂ ਨੇ ਦੱਸਿਆ ਗਿਆ ਕਿ ਇੱਕ ਪਰਮਾਤਮਾ ਹੈ, ਸਾਰਿਆਂ ਦੇ ਵਿੱਚ ਉਹਦੀ ਸੱਤਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਚਾਨਣ ਹੋਏ। ਉਸ ਵਾਹਿਗੁਰੂ ਜੀ ਦੀ ਜੋਤ ਕਰਕੇ ਹੀ ਮਨੁੱਖ ਬੋਲਦਾ ਹੈ, ਟੁਰਿਆ ਫਿਰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਓੰਕਾਰ, ਇੱਕ ਪਰਮਾਤਮਾ ਹੀ ਸਰਬ ਵਿਆਪਕ ਹੈ, ਸਾਰਿਆਂ ਦੇ ਵਿੱਚ ਸੁਭਾਈਮਾਨ ਹੈ, ਸਾਰਿਆਂ ਦੇ ਵਿੱਚ ਵਰਤਦਾ ਪਿਆ। ਸਭ ਜੋਤ ਤੇਰੀ ਜਗ ਜੀਵਨਾ, ਜਿੰਨੇ ਘਟ ਸਰੀਰ ਨਜ਼ਰ ਆ ਰਹੇ ਨੇ ਇਹ ਸਭ ਪਰਮਾਤਮਾ ਦੇ। ਨਿਤਿਆਨੰਦ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਪੁੱਛਿਆ ਸੀ ਕਿ ਪਾਤਸ਼ਾਹ, ਅਸੀਂ ਵੀ ਇਹ ਗੱਲ ਬਿਆਨ ਕਰਦੇ ਹਾਂ, ਬਹੁਤ ਲੋਕਾਂ ਨੂੰ ਦੱਸਿਆ ਹੈ ਕਿ ਸਾਰਿਆਂ ਦੇ ਵਿੱਚ ਪਰਮਾਤਮਾ ਵਸਦਾ ਹੈ, ਪਰ ਇਹ ਕਿਤਨਾ ਕੁ ਸੱਚ ਹੈ? ਕਿਉਂਕਿ ਕਹਿਣ ਦੇ ਵਿੱਚ ਤੇ ਮੰਨਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਅਸੀਂ ਕਹਿੰਦੇ ਜ਼ਰੂਰ ਆ, ਪਰ ਸਾਡਾ ਮਨ ਨਹੀਂ ਮੰਨਦਾ। ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਨੇ ਆ ਜਾਈਂ ਸ਼ਾਮੀਂ ਆਵੀਂ, ਤੇਰੇ ਅੰਦਰ ਦੇ ਭਰਮ ਭੁਲੇਖੇ ਦੂਰ ਕਰਾਂਗੇ। ਉਹ ਨਿਤਿਆਨੰਦ ਸਤਿਗੁਰੂ ਜੀ ਦੇ ਦਰਬਾਰ ਦੇ ਅੰਦਰ ਆਇਆ। ਦੀਵਾਨਾਂ ਦੀ ਸਮਾਪਤੀ ਹੋਈ। ਸਤਿਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਆਖਿਆ ਕਿ ਭਾਈ ਗੁਰਦਾਸ ਜੀ, ਇੱਕ ਘੜਾ ਲੈ ਕੇ ਆਓ, ਉਸ ਘੜੇ ਦੇ ਅੰਦਰ ਪਾਣੀ ਪਾਓ। ਪਾਣੀ ਪਾਇਆ ਗਿਆ। ਸਤਿਗੁਰੂ ਜੀ ਨੇ ਆਖਿਆ ਇਸ ਘੜੇ ਦੇ ਅੰਦਰ ਦੱਬ ਕੇ ਮਿੱਟੀ ਪਾ ਦਿਓ। ਮਿੱਟੀ ਪਾ ਦਿੱਤੀ ਗਈ। ਮਿੱਟੀ ਦੇ ਨਾਲ ਘੜਾ ਪਰਿਪੂਰਨ ਹੋ ਗਿਆ, ਭਰ ਗਿਆ, ਚਿੱਕੜ ਜਿਹਾ ਬਣ ਗਿਆ। ਮਹਾਰਾਜ ਕਹਿੰਦੇ ਨੇ ਹੁਣ ਨਿਤਿਆਨੰਦ ਜੀ ਤੁਸੀਂ ਦੇਖੋ, ਇਹਦੇ ਵਿੱਚੋਂ ਚੰਦਰਮਾ ਵਿਖਾਈ ਦੇ ਰਿਹਾ ਹੈ। ਆਖਣ ਲੱਗੇ ਨਹੀਂ। ਪੁੱਛਿਆ ਕਿ ਚੰਦਰਮਾ ਹੈ? ਕਹਿੰਦੇ ਜੀ ਹੈ ਤੇ ਸਹੀ, ਪਰ ਇਹਦੇ ਵਿੱਚ ਨਹੀਂ ਦਿਖਾਈ ਦੇ ਰਿਹਾ। ਸਤਿਗੁਰੂ ਜੀ ਨੇ ਪੁੱਛਿਆ ਇਹਦੇ ਵਿੱਚ ਕਿਉਂ ਨਹੀਂ ਦਿਖਾਈ ਦੇ ਰਿਹਾ? ਕਹਿਣ ਲੱਗੇ ਮਹਾਰਾਜ ਇਹ ਮਿੱਟੀ ਦੇ ਨਾਲ ਭਰ ਗਿਆ ਹੈ, ਇਸ ਕਰਕੇ ਇਹਦੇ ਵਿੱਚੋਂ ਚੰਦਰਮਾ ਦਾ ਜਿਹੜਾ ਦੀਦਾਰ ਹੈ ਉਹ ਕਰਨਾ ਮੁਸ਼ਕਲ ਹੈ। ਭਾਈ ਗੁਰਦਾਸ ਜੀ ਨੂੰ ਹੁਕਮ ਹੋਇਆ ਇੱਕ ਘੜਾ ਹੋਰ ਲੈ ਕੇ ਆਓ, ਉਹਦੇ ਵਿੱਚ ਜਲ ਹੋਵੇ। ਜਲ ਦੇ ਨਾਲ ਭਰਿਆ ਹੋਇਆ ਘੜਾ ਨਿਤਿਆਨੰਦ ਕੋਲ ਖਲੋਤਾ ਦੇਖਦਾ ਹੈ। ਸਤਿਗੁਰੂ ਜੀ ਪੁੱਛਦੇ ਨੇ ਕਿ ਦੇਖ, ਇਹਦੇ ਵਿੱਚੋਂ ਚੰਦਰਮਾ ਨਜ਼ਰ ਆ ਰਿਹਾ ਹੈ? ਕਹਿੰਦਾ ਜੀ ਨਜ਼ਰ ਆ ਰਿਹਾ। ਮਹਾਰਾਜ ਕਹਿੰਦੇ ਨੇ ਫਿਰ ਉਧਰ ਕੋਈ ਕਮੀ ਨਹੀਂ, ਇੱਧਰ ਕਮੀ ਹੈ। ਸਤਿਗੁਰੂ ਜੀ ਮੈਂ ਸਮਝਿਆ ਨਹੀਂ। ਮਹਾਰਾਜ ਕਹਿੰਦੇ ਨੇ ਅੰਦਰ ਦਾ ਜਿਹੜਾ ਘੜਾ ਹੈ ਨਾ, ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਭਰਿਆ ਪਿਆ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ। ਆ ਜਿਹੜੀ ਨਗਰੀ ਹੈ, ਸਰੀਰ ਹੈ, ਇਹ ਨਗਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਭਰਿਆ ਪਿਆ। ਸਤਿਗੁਰੂ ਜੀ ਨੇ ਆਖਿਆ, ਕਹਿੰਦੇ ਨੇ ਜਦੋਂ ਤੱਕ ਸਾਧੂ ਨੂੰ ਨਹੀਂ ਮਿਲੇਗਾ ਉਦੋਂ ਤੱਕ ਅੰਦਰ ਪਵਿੱਤਰ ਨਹੀਂ ਹੋਵੇਗਾ, ਅੰਦਰ ਪਾਵਨ ਨਹੀਂ ਹੋਵੇਗਾ। ਨਿਤਿਆਨੰਦ ਸਮਝ ਚੁੱਕਾ ਸੀ ਕਿ ਗੁਰੂ ਦੀ ਕਿਰਪਾ ਤੋਂ ਬਗੈਰ ਪਰਮੇਸ਼ਰ ਦੀ ਪ੍ਰਾਪਤੀ ਬੜੀ ਮੁਸ਼ਕਲ ਹੈ। ਸਤਿਗੁਰੂ ਜੀ ਆਖਦੇ ਨੇ ਇੱਕ ਓੰਕਾਰ ਪਰਮੇਸ਼ਰ ਇੱਕ ਹੈ, ਸਰਬ ਵਿਆਪਕ ਹੈ, ਪਰ ਸਰਬ ਵਿਆਪਕ ਹੋਣ ਦੇ ਬਾਵਜੂਦ ਵੀ ਉਹਦੀ ਪ੍ਰਾਪਤੀ ਕਰਨੀ ਬੜੀ ਮੁਸ਼ਕਲ ਹੈ। ਜਿਵੇਂ ਤੁਹਾਡੇ ਘਰ ਦੇ ਕੋਲੋਂ ਦੀ ਭਾਵੇਂ ਲਾਈਨਾਂ ਵਿਛੀਆਂ ਹੋਣ, ਦਿਨ ਦੇ ਵਿੱਚੋਂ ਭਾਵੇਂ ਦਸ ਵਾਰੀ ਉੱਥੋਂ ਟ੍ਰੇਨਾਂ ਲੰਘਦੀਆਂ ਹੋਣ, ਪਰ ਤੁਹਾਨੂੰ ਟ੍ਰੇਨ ਦੇ ਵਿੱਚ ਬੈਠਣ ਦੇ ਲਈ ਸਟੇਸ਼ਨ ਹੀ ਜਾਣਾ ਪੈਣਾ। ਉਹੀ ਇੱਕ ਪਲੇਸ ਹੈ, ਉਹੀ ਇੱਕ ਥਾਂ ਹੈ ਜਿੱਥੇ ਜਾ ਕੇ ਤੁਸੀਂ ਇਤਮੀਨਾਨ ਦੇ ਨਾਲ ਟ੍ਰੇਨ ਦੇ ਵਿੱਚ ਬਹਿ ਸਕਦੇ ਹੋ। ਇਸੇ ਤਰ੍ਹਾਂ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਆ ਜਿਹੜਾ ਗੁਰੂ ਦਾ ਦਵਾਰ ਹੈ, ਇਹ ਮੰਨ ਲਓ ਇਹ ਸਟੇਸ਼ਨ ਹੀ ਹੈ। ਇੱਥੇ ਸਿੱਧੀਆਂ ਜਿਹੜੀਆਂ ਗੱਡੀਆਂ ਨੇ ਨਾ, ਇਹ ਸਿੱਧੀਆਂ ਰੱਬ ਦੇ ਘਰ ਵੱਲ। ਦੁਨੀਆ ਦੇ ਵਿੱਚ ਕੋਈ ਐਸਾ ਪਲੇਟਫਾਰਮ ਨਹੀਂ ਜਿੱਥੇ ਜਾ ਕੇ ਤੁਸੀਂ ਟਿਕਟ ਕਟਾਓ ਤੇ ਆਖੋ ਸਾਨੂੰ ਰੱਬ ਦੇ ਘਰ ਲੈ ਚੱਲ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਇੱਕ ਘਰ ਹੈ ਜਿੱਥੇ ਕੋਈ ਪ੍ਰੇਮ ਪਿਆਰ ਭਾਵਨਾ ਦੇ ਨਾਲ ਆਵੇ, ਆਪਾ ਸਮਰਪਿਤ ਕਰ ਦੇਵੇ, ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਫਿਰ ਗੁਰੂ ਦੇ।